ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਕੌਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਅੱਜ ਅਸੀਂ ਪ੍ਰੋਗਰਾਮ ਵਿੱਚ ਸਭ ਤੋਂ ਪਹਿਲਾਂ ਗੱਲ ਨਾ ਪੁਨਰ ਸੁਰਜੀਤ akali dal ਦੀ ਹੀ ਕਰ ਲਈਏ। ਆਖਿਰ ਕਿਉਂ ਪੁਨਰ ਸੁਰਜੀਤ akali dal ਵਿੱਚ ਟੁੱਟ ਦਾ ਖਤਰਾ ਵੱਧਦਾ ਹੀ ਜਾ ਰਿਹਾ? ਹੁਣ ਅਸੀਂ ਦੇਖ ਲਈਏ ਅੱਜ ਦੀ ਗੱਲ ਤਾਂ ਚਰਨਜੀਤ ਸਿੰਘ ਬਰਾੜ ਨੇ ਜਿਹੜੇ ਉਹ ਪੁਨਰ ਸੁਰਜੀਤ akali dal ਛੱਡ ਗਏ, ਬੀਜੇਪੀ ਵਿੱਚ ਸ਼ਾਮਿਲ ਹੋ ਗਏ। ਇਸ ਦੇ ਤੁਸੀਂ ਕਾਰਨ ਕੀ ਦੇਖਦੇ ਹੋ? ਇਹਨਾਂ ਕਾਰਨਾਂ ਉੱਪਰ ਜ਼ਰੂਰ ਗੱਲ ਸਾਂਝੀ ਕਰਿਓ। ਉਧਰ ਅਸੀਂ ਮਨਪ੍ਰੀਤ ਸਿੰਘ ਇਆਲੀ ਦੀ ਵੀ ਜੇਕਰ ਗੱਲ ਕਰ ਲਈਏ, ਉਹਨਾਂ ਦਾ ਵਾਰਿਸ ਪੰਜਾਬ ਦੇ ਮੰਚ ਤੋਂ ਬੋਲਣਾ ਵੀ ਹੁਣ ਸੁਰਖੀਆਂ ਜ਼ਰੂਰ ਬਣਿਆ ਹੋਇਆ ਹੈ। ਸੋ ਤੁਸੀਂ ਵੱਖ-ਵੱਖ ਸਥਿਤੀਆਂ ਨੂੰ ਵੇਖਦਿਆਂ ਹੋਇਆਂ ਪੰਜਾਬ ਦੀ panthak politics ਦੇ ਉੱਪਰ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਨਾ ਕਿ ਪੰਜਾਬ ਦੀ ਜਿਹੜੀ panthak politics ਹੈ ਕਿਸ ਦਿਸ਼ਾ ਵੱਲ ਅੱਗੇ ਵਧ ਰਹੀ ਹੈ।
ਦੇਖੋ, ਬਹੁਤ ਹੀ ਤੁਸੀਂ ਮਹੱਤਵਪੂਰਨ ਸਵਾਲ ਕੀਤਾ। ਪੰਜਾਬ ਦੀ panthak politics ਪੰਜਾਬ ਦੇ ਹਰ ਸਿੱਖ ਦੇ ਜ਼ਿਹਨ 'ਚ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ ਕਿ ਪੰਜਾਬ ਦੀ panthak politics ਜਿਸ ਤਰ੍ਹਾਂ ਨਾਲ ਅੱਗੇ ਵਧ ਰਹੀ ਹੈ, ਕੀ ਪੰਜਾਬ 'ਚ panthak ਸਰਕਾਰ ਬਣੇਗੀ? ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੇ ਸਿੱਖ ਨੇ, ਉਹ ਸਾਰਿਆਂ ਦੀ ਪਿਛਲੇ ਸਮਿਆਂ ਦੇ ਵਿੱਚ ਅਸੀਂ ਜਦੋਂ ਭਰਤੀਆਂ ਦੇ ਰੂਪ 'ਚ ਸ਼ਮੂਲੀਅਤ ਦੇਖੀ ਹੈ ਤੇ ਉਹਨਾਂ ਨੂੰ ਇਸ ਗੱਲ ਦੀ ਆਸ ਸੀ ਕਿ ਪੰਜਾਬ 'ਚ panthak ਸਰਕਾਰ ਦਾ ਰਾਹ ਪੱਕਾ ਹੋ ਰਿਹਾ ਹੈ। ਔਰ ਮੇਰਾ ਇਹ ਮੰਨਣਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਧਿਰ ਔਰ ਪੁਨਰ ਸੁਰਜੀਤ akali dal ਔਰ ਵਾਰਿਸ ਪੰਜਾਬ ਦੇ, ਇਹ ਤਿੰਨ ਅਜਿਹੀਆਂ ਪੋਲੀਟੀਕਲ ਪਾਰਟੀਆਂ ਨੇ ਜਿਨ੍ਹਾਂ ਦੇ ਆਲੇ ਦੁਆਲੇ ਪੰਜਾਬ ਦੀ panthak politics ਘੁੰਮਦੀ ਹੈ। ਸੁਖਬੀਰ ਸਿੰਘ ਬਾਦਲ ਦੀ ਪਾਰਟੀ ਤਾਂ ਕਮਜ਼ੋਰ ਹੋ ਹੀ ਚੁੱਕੀ ਹੈ, ਅਸੀਂ ਵੇਖਿਆ ਪਿਛਲੇ ਸਮੇਂ ਦੇ ਵਿੱਚ। ਪੁਨਰ ਸੁਰਜੀਤ akali dal ਨੇ ਉਭਾਰ ਲਿਆ ਸੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਦਾ ਹੁਕਮਨਾਮਾ ਆਇਆ। ਪੰਜ ਮੈਂਬਰੀ ਕਮੇਟੀ ਨੇ ਜਿੰਨੀ ਮਿਹਨਤ ਕੀਤੀ, ਮਨਪ੍ਰੀਤ ਸਿੰਘ ਇਆਲੀ, ਇਕਬਾਲ ਸਿੰਘ ਝੁੰਦਾ, ਬੀਬੀ ਸਤਵੰਤ ਕੌਰ, ਗੁਰਪ੍ਰਤਾਪ ਵਡਾਲਾ, ਸੰਤਾ ਸਿੰਘ ਉਮੈਦਪੁਰ, ਪੰਜ ਮੈਂਬਰੀ ਕਮੇਟੀ ਨੇ ਇੰਨੀ ਮਿਹਨਤ ਕੀਤੀ ਕਿ ਜਿੱਥੇ ਵੀ ਉਹ ਮੀਟਿੰਗਾਂ ਕਰਦੇ ਸੀ ਉਹ ਰੈਲੀ ਦਾ ਰੂਪ ਧਾਰ ਲੈਂਦੀ ਸੀ ਮੀਟਿੰਗ। ਔਰ ਪੰਜਾਬ 'ਚ ਪੰਜ ਮੈਂਬਰੀ ਕਮੇਟੀ ਇੱਕ ਲਹਿਰ ਦੇ ਤੌਰ ਦੇ ਉੱਤੇ ਮਹਿਸੂਸ ਹੋਣ ਲੱਗ ਗਈ ਔਰ ਲਹਿਰ ਬਣੀ ਵੀ। ਪੰਦਰਾਂ ਲੱਖ ਦੀ ਪੰਜਾਬ 'ਚ ਭਰਤੀ ਹੋਈ ਔਰ ਹਰ ਪਾਸੇ panthak ਹਲਕਿਆਂ ਦੇ ਵਿੱਚ ਪੰਜ ਮੈਂਬਰੀ ਕਮੇਟੀ ਦਾ ਜ਼ਿਕਰ ਹੋਣ ਲੱਗਿਆ ਔਰ ਡੈਲੀਗੇਟ ਬਣੇ। ਔਰ ਗਿਆਰਾਂ ਅਗਸਤ ਨੂੰ ਜਦੋਂ ਚੋਣ ਹੋਈ ਡੈਲੀਗੇਟ ਇਜਲਾਸ ਦੇ ਵਿੱਚ ਤੇ ਪੁਨਰ ਸੁਰਜੀਤ akali dal ਦੇ ਪ੍ਰਧਾਨ ਬਣੇ giani harpreet singh. ਮੈਨੂੰ ਲੱਗਦਾ ਪੰਜਾਬ ਦੀ panthak politics ਨੂੰ ਜਾਂ ਪੁਨਰ ਸੁਰਜੀਤ akali dal ਨੂੰ ਪਹਿਲਾ ਝਟਕਾ ਤਾਂ ਉਸੇ ਦਿਨ ਲੱਗ ਗਿਆ ਸੀ ਜਦੋਂ ਡੈਲੀਗੇਟ ਇਜਲਾਸ ਦੀ ਚੋਣ ਤੋਂ ਇੱਕ ਦਿਨ ਪਹਿਲਾਂ ਹੀ ਸੁਰਜੀਤ ਸਿੰਘ ਰੱਖੜਾ ਉਹਨਾਂ ਨੇ ਇਹ ਐਲਾਨ ਕਰਤਾ ਕਿ ਅਸੀਂ giani harpreet singh ਉਹਨਾਂ ਨੂੰ ਪ੍ਰਧਾਨ ਬਣਾਉਣ ਜਾ ਰਹੇ ਹਾਂ। ਉਹ ਸਭ ਤੋਂ ਵੱਡੀ ਸਿਧਾਂਤਕ ਗਲਤੀ ਪੁਨਰ ਸੁਰਜੀਤ akali dal ਦੇ ਜਾਂ akali dal ਦੇ ਲੀਡਰ giani ਸੁਰਜੀ ਸਰਦਾਰ ਸੁਰਜੀਤ singh ਰਖੜਾ ਕਰ ਗਏ। ਭਾਵੇਂ ਬਾਅਦ ਦੇ ਵਿੱਚ ਉਹ ਕਹਿੰਦੇ ਰਹੇ ਕਿ ਨਹੀਂ ਜੀ ਨਹੀਂ, ਡੈਲੀਗੇਟ ਇਜਲਾਸ ਹੀ ਉਹਨਾਂ ਨੂੰ ਪ੍ਰਧਾਨ ਚੁਣੂਗਾ। ਇਹਦਾ ਮਤਲਬ ਹੈ ਉਸ ਦਿਨ ਨਵੇਂ ਭਾਂਡੇ 'ਚ ਚਿੱਬ ਪੈਣ ਵਾਲੀ ਗੱਲ ਹੋ ਗਈ ਸੀ। ਉਸ ਤੋਂ ਬਾਅਦ ਜਿਵੇਂ ਮਰਜ਼ੀ ਸਟੀਲ ਦੇ ਭਾਂਡੇ ਦੇ ਚਿੱਬ ਚੁੱਬ ਕੱਢੀ ਜਾਓ, ਮਾੜਾ ਮੋਟਾ ਨਿਸ਼ਾਨ ਰਹਿ ਜਾਂਦਾ। ਮੈਨੂੰ ਲੱਗਦਾ ਕਿ ਉਹ ਪਹਿਲਾ ਜਿਹੜਾ ਇਹਨਾਂ ਦਾ ਕਾਰਜ ਸੀ ਉਹਨੂੰ ਇਹ ਸੁਧਾਰ ਨਹੀਂ ਸਕੇ। ਉਹਨੂੰ ਸੁਧਾਰਿਆ ਕਿਵੇਂ ਜਾਣਾ ਸੀ? ਉਹਨੂੰ ਸੁਧਾਰਨਾ ਇਸ ਰੂਪ 'ਚ ਸੀ ਇਹਨਾਂ ਨੇ ਕਿ ਇਹ ਨਿਰਪੱਖ ਹੋ ਕੇ ਸਾਰੀ ਲੀਡਰਸ਼ਿਪ ਪੁਨਰ ਸੁਰਜੀਤ akali dal ਜਦੋਂ ਬਣਾ ਹੀ ਲਿਆ, ਕਿ ਸਾਰੇ ਲੋਕ ਨਿਰਪੱਖ ਹੋ ਕੇ ਆਪਸੀ ਮਨਮੁਟਾਅ ਮਾੜੇ ਮੋਟੇ ਇੱਧਰ ਉੱਧਰ ਕਰਕੇ ਸਮੁੱਚਤਾ ਦੇ ਵਿੱਚ punjab 'ਚ ਨਵੇਂ ਸਿਰੇ ਤੋਂ ਭਰਤੀ ਕਰਦੇ। ਸਾਰੇ ਵੱਡੇ ਵੱਡੇ ਜਿਹੜੇ ਲੀਡਰ ਨੇ ਜ਼ਿਲ੍ਹਾ ਪੱਧਰ ਤੇ punjab ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਨਵੇਂ ਸਿਰੇ ਤੋਂ ਭਰਤੀ ਕਰਦੇ, ਕਿਉਂਕਿ ਜਿਹੜੀ ਪਹਿਲਾਂ ਪੰਦਰਾਂ ਲੱਖ ਭਰਤੀ ਸੀ ਉਹ ਤਾਂ ਹੋ ਚੁੱਕੀ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਰੌਸ਼ਨੀ 'ਚ ਪੰਜ ਮੈਂਬਰੀ ਕਮੇਟੀ ਨੇ ਕਰ ਲਈ। ਜਦੋਂ ਤੁਸੀਂ ਨਵਾਂ akali dal ਬਣਾ ਲਿਆ, ਪੁਨਰ ਸੁਰਜੀਤ ਨਾਮ ਰੱਖ ਲਿਆ, ਤੇ ਨਵੇਂ ਸਿਰੇ ਤੋਂ ਭਰਤੀ ਮੁਹਿੰਮ ਜਾਰੀ ਰੱਖੀ ਜਾਣੀ ਚਾਹੀਦੀ ਸੀ ਤਾਂ ਕਿ punjab ਦੀ ਨੌਜਵਾਨੀ ਔਰ punjab ਦੀ ਨਵੀਂ ਲੀਡਰਸ਼ਿਪ ਉਭਾਰਦੀ। ਨਵੀਂ ਲੀਡਰਸ਼ਿਪ ਉਭਾਰਨ ਦੀ ਬਜਾਏ ਤੁਰੰਤ ਮੈਨੂੰ ਲੱਗਦਾ ਇਹਨਾਂ ਨੇ ਜਿਸ ਤਰ੍ਹਾਂ ਨਾਲ ਅਹੁਦੇਦਾਰੀਆਂ ਵੰਡੀਆਂ, ਚਲੋ ਮੈਂ ਉਹਦੇ ਚ ਪੈਂਦਾ ਨਹੀਂ, ਕਿਤੇ ਨਾ ਕਿਤੇ ਲੋਕ ਤਾਂ ਸਾਰੇ ਤਜਰਬੇਕਾਰ ਨੇ ਹਰਜੋਤ ਜੀ, ਭਾਵੇਂ ਚੰਦੂ ਮਾਜਰਾ ਸਾਹਿਬ ਨੇ, ਪਰਮਿੰਦਰ ਢੀਂਡਸਾ ਨੇ, ਮਨਪ੍ਰੀਤ ਇਆਲੀ ਨੇ, ਝੁੰਦਾ ਸਾਹਿਬ ਨੇ ਜਾਂ ਬੀਬੀ ਜਗੀਰ ਕੌਰ ਹੈ, ਤਾਂ ਸਾਰੇ ਤਜਰਬੇਕਾਰ ਔਰ ਇਹਨਾਂ ਤੋਂ ਪੰਥ ਨੂੰ ਉਮੀਦਾਂ ਬਹੁਤ ਨੇ, ਸੀ ਵੀ ਨੇ ਵੀ, ਹਜੇ ਵੀ ਉਮੀਦਾਂ ਖਤਮ ਨਹੀਂ ਹੋਈਆਂ। ਲੋੜ ਕੀ ਹੈ? ਲੋੜ ਇਸ ਗੱਲ ਦੀ ਹੈ ਕਿ ਇਹ ਇੱਕ ਅਭਿਆਨ ਚਲਾਉਣ, ਜਿਵੇਂ ਅੰਮ੍ਰਿਤਪਾਲ singh ਨੇ ਅੰਮ੍ਰਿਤ ਸੰਚਾਰ ਦਾ ਅਭਿਆਨ ਚਲਾਇਆ, ਨਸ਼ਿਆਂ ਦੇ ਖਿਲਾਫ ਲੜਾਈ ਲੜੀ, ਅਭਿਆਨ ਚਲਾਇਆ। giani harpreet singh ਦੀ ਅਗਵਾਈ 'ਚ ਇੱਕ ਅਜਿਹਾ ਅਭਿਆਨ ਚਲਾਏ ਜਾਣ ਦੀ ਲੋੜ ਹੈ ਜਿਹਦੇ ਨਾਲ ਲੋਕਾਂ ਨੂੰ ਲੱਗੇ ਕਿ ਪੰਜ ਮੈਂਬਰੀ ਪੁਨਰ ਸੁਰਜੀਤ akali dal ਦੇ ਨੁਮਾਇੰਦੇ ਸਰਗਰਮ ਨੇ, ਪਿੰਡਾਂ 'ਚ ਸਾਡੇ ਕੋਲੇ ਆ ਰਹੇ ਨੇ। ਬਹੁਤ ਸਾਰੇ ਪਿੰਡ ਨੇ ਜਿਹੜੇ ਹਜੇ ਤੱਕ ਇਹ ਕਿ ਸਾਡੇ ਪਿੰਡ ਤਾਂ ਪੁਨਰ ਸੁਰਜੀਤ akali dal ਵਾਲੇ ਆਏ ਹੀ ਨਹੀਂ। ਤੇ ਜਿਹੜਾ ਹੁਣ ਚਰਨਜੀਤ ਬਰਾੜ ਨੇ ਅਸਤੀਫਾ ਦਿੱਤਾ, ਉਹ ਵੀ ਕਹਿ ਰਹੇ ਨੇ ਕਿ ਸਿਧਾਂਤਕ ਤੌਰ ਤੇ ਅਸੀਂ ਪੰਦਰਾਂ ਲੱਖ ਲੋਕਾਂ ਦੇ ਸਾਹਮਣੇ ਜਿਹੜੀ ਗੱਲ ਰੱਖੀ, ਅਸੀਂ ਉਸ ਰੂਪ 'ਚ ਅੱਗੇ ਨਹੀਂ ਵੱਧ ਸਕੇ। ਅਸੀਂ ਕੋਈ sikh ਮੁੱਦਿਆਂ ਤੇ, punjab ਦੀ politics ਤੇ, punjab ਦੇ ਹੱਕ 'ਚ ਕੋਈ ਅੰਦੋਲਨ ਨਹੀਂ ਖੜਾ ਕਰ ਸਕੇ, ਪਿੰਡ-ਪਿੰਡ ਲੋਕਾਂ ਕੋਲੇ ਜਾ ਨਹੀਂ ਸਕੇ। ਹੁਣ ਗਿਆਰਾਂ ਅਗਸਤ ਨੂੰ ਪੁਨਰ ਸੁਰਜੀਤ akali dal ਦਾ ਗਠਨ ਹੋਇਆ। ਗਿਆਰਾਂ ਅਗਸਤ ਤੋਂ ਬਾਅਦ ਅਗਸਤ ਇੱਕ ਮਹੀਨਾ, ਸਤੰਬਰ ਦੋ, ਅਕਤੂਬਰ ਤਿੰਨ, ਨਵੰਬਰ ਚਾਰ, ਦਸੰਬਰ ਪੰਜ ਤੇ ਜਨਵਰੀ ਛੇ। ਸੋ ਗਿਆਰਾਂ ਅਗਸਤ ਤੋਂ ਗਿਆਰਾਂ ਜਨਵਰੀ ਤੱਕ ਛੇ ਮਹੀਨੇ ਹੋ ਚੁੱਕੇ ਪੁਨਰ ਸੁਰਜੀਤ akali dal ਨੂੰ। ਔਰ ਅਠਾਰਾਂ ਮਾਰਚ ਤੋਂ ਲੈ ਕੇ ਗਿਆਰਾਂ ਅਗਸਤ ਤੱਕ ਜਿਹੜੀ ਭਰਤੀ ਹੋਈ, ਉਹਦੇ 'ਚ ਲਹਿਰ ਬਣੀ ਸੀ ਪੁਨਰ ਸੁਰਜੀਤ akali dal ਦੀ। ਹੁਣ ਮੈਨੂੰ ਇਹ ਲੱਗਦਾ ਹੈ ਕਿ giani harpreet singh ਉਹਨਾਂ ਨੂੰ ਅਗਵਾਈ ਕਰਨੀ ਪੈਣੀ ਹੈ ਜੁਝਾਰੂ ਲੀਡਰ ਦੀ ਤਰ੍ਹਾਂ। giani harpreet singh ਨੂੰ ਪ੍ਰੋਗਰਾਮ ਦੇਣਾ ਪੈਣਾ ਕੋਈ ਵੱਡਾ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹੇ ਦੀਆਂ ਜਥੇਬੰਦੀਆਂ ਬਣਨ ਨਾ ਬਣਨ। ਜਦੋਂ ਪੰਜ ਮੈਂਬਰੀ ਕਮੇਟੀ ਨੇ ਭਰਤੀ ਕੀਤੀ, ਉਹ ਪੰਜ ਲੋਕ ਸੀ, ਕਿਸੇ ਨੂੰ ਉਮੀਦ ਨਹੀਂ ਸੀ ਕਿ ਐਡਾ ਹੁੰਗਾਰਾ ਮਿਲੇਗਾ, ਲੇਕਿਨ ਉਹ ਲੱਗੇ ਰਹੇ, ਡਟੇ ਰਹੇ, ਹਰ ਮੀਟਿੰਗ ਰੈਲੀ ਬਣ ਗਈ। ਤੇ ਜੇ giani harpreet singh ਅਗਵਾਈ ਕਰਨ ਪੁਨਰ ਸੁਰਜੀਤ akali dal ਦੀ ਉਸ ਤਰੀਕੇ ਨਾਲ ਜਿਵੇਂ sukhbir badal ਕਰ ਰਿਹਾ shiromani akali dal ਦੀ, ਭਾਵੇਂ sukhbir badal ਦੁਬਾਰਾ ਉਸ ਪੱਧਰ ਤੇ ਮੈਨੂੰ ਲੱਗਦਾ ਨਹੀਂ ਕਿ ਆਪਣੀ ਆਪਣੇ ਦਮ ਤੇ akali dal ਦੀ ਸਰਕਾਰ ਬਣਾ ਜੂ, ਪਰ ਉਹ ਹਾਰ ਨਹੀਂ ਮੰਨ ਰਿਹਾ, ਉਹ ਲਗਾਤਾਰ ਲੱਗਿਆ ਹੋਇਆ। ਰੈਲੀਆਂ 'ਚ ਇਕੱਠ ਭਾਵੇਂ ਵੋਟਾਂ ਨਹੀਂ ਹੁੰਦੀਆਂ, ਪਰ ਉਹ ਫਿਰ ਵੀ ਡਟਿਆ ਹੋਇਆ। ਉਸ ਰੂਪ 'ਚ giani harpreet singh ਨੂੰ ਪਿੰਡ-ਪਿੰਡ ਨਿਕਲਣਾ ਪਊਗਾ। ਸਾਰੇ ਵੱਡੇ ਲੀਡਰ ਚੰਦੂ ਮਾਜਰਾ ਸਾਹਿਬ, ਸੁਰਜੀਤ ਸਿੰਘ ਰੱਖੜਾ, ਬੀਬੀ ਜਗੀਰ ਕੌਰ ਤੇ ਕੈਰੋਂ ਸਾਹਿਬ, ਇਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ, ਸੁੱਚਾ ਸਿੰਘ ਛੋਟੇਪੁਰ ਹੋ ਗਏ, ਪਰਮਿੰਦਰ ਢੀਂਡਸਾ, ਇਹਨਾਂ ਸਾਰਿਆਂ ਨੂੰ ਜ਼ਿਲ੍ਹਾ ਪੱਧਰ ਤੇ, ਰੋਜ਼ਾਨਾ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਇੱਕ ਤਾਂ ਇੱਕ ਹਰ ਦੂਜੇ ਤੀਜੇ ਦਿਨ ਜਾਂ ਹਫ਼ਤੇ 'ਚ ਇੱਕ ਦੋ ਦਿਨ ਇਹਨਾਂ ਨੂੰ ਲੋਕਾਂ 'ਚ ਨਿਕਲਣਾ ਪੈਣਾ ਵੱਡੇ ਪ੍ਰੋਗਰਾਮ ਦੇ ਕੇ, ਤਾਂ ਲੋਕਾਂ ਦੇ ਵਿੱਚ ਪੁਨਰ ਸੁਰਜੀਤ akali dal ਤੇ ਭਰੋਸਾ ਪੈਦਾ ਹੋਣਾ ਵੀ ਇਹ ਸਰਕਾਰ ਬਣਾ ਲੈਣਗੇ, ਕਿਉਂਕਿ ਉਮੀਦਾਂ ਬਹੁਤ ਜ਼ਿਆਦਾ ਦਿਖਾਤੀਆਂ। ਹੁਣ ਜਿਹੜੀ ਗੱਲ ਤੁਸੀਂ ਚਰਨਜੀਤ ਸਿੰਘ ਬਰਾੜ ਦੀ ਹੈ, ਚਰਨਜੀਤ ਸਿੰਘ ਬਰਾੜ ਨੇ ਜਮਾਂ ਹੀ ਨਵੀਂ ਗੱਲ ਕਰਤੀ ਬੀਜੇਪੀ 'ਚ ਸ਼ਾਮਲ ਹੋ ਕੇ। ਚਰਨਜੀਤ ਬਰਾੜ ਦਾ ਬਿਆਨ ਸੁਣਨਾ ਬਹੁਤ ਮਹੱਤਵਪੂਰਨ ਹੈ, ਇੱਕ ਵਾਰੀ ਸੁਣ ਲਈਏ।
ਜੇ ਸਰਦਾਰ sukhbir singh badal ਆਪਦੀ ਵਰਕਿੰਗ ਕਮੇਟੀ ਦੀ ਮੀਟਿੰਗ ਕਰਦਾ ਹੈ ਤੇ ਉਹ ਕਹਿ ਰਿਹਾ ਕਿ ਮੇਰਾ ਬੀਜੇਪੀ ਨਾਲ ਮੁੱਕ ਗਿਆ, ਮੁੱਕ ਗਿਆ, ਬਸ ਆਪਣਾ ਸਮਝੌਤਾ ਹੋ ਗਿਆ ਤੇ ਸਰਕਾਰ ਬਣੀ ਪਈ ਹੈ, ਤਕੜੇ ਹੋ ਕੇ ਚਾਰ ਪੈਸੇ ਵੀ ਖਰਚੋ ਤੇ ਕੰਮ ਕਰੋ। ਤੇ ਜਿੱਥੋਂ ਮੈਂ ਪੁਨਰ ਸੁਰਜੀਤ ਕਰਦਾ ਕਰਦਾ ਆਇਆ, ਉਹ ਕਹਿੰਦੇ ਆਪਣਾ ਸਾਰਾ ਹੀ ਤੈਅ ਹੈ, ਤੁਸੀਂ ਬੇਫਿਕਰ ਹੋ ਜਾਓ, ਆਪਾਂ ਕਰ ਲਾਂਗੇ। ਤੇ ਫਿਰ ਮੈਨੂੰ ਇੱਕ ਗੱਲ sukhbir singh badal ਸਾਹਿਬ ਦੀ ਯਾਦ ਆ ਗਈ, ਉਹਨਾਂ ਨੇ ਲੀਡਰਸ਼ਿਪ punjab ਦੇ ਵਿੱਚ ਕਿਵੇਂ ਖਤਮ ਕੀਤੀ ਹੈ ਕਿ ਬੜਾ ਨਾ ਕਿਸੇ ਨੂੰ ਨਹੀਂ ਪਤਾ, ਤੁਸੀਂ ਜਰਨਲਿਸਟ ਬਹੁਤ ਸਿਆਣੇ ਬੈਠੇ ਹੋ, ਪਰ ਕਈ ਗੱਲਾਂ ਲੁਕ ਜਾਂਦੀਆਂ, ਪਿੱਛੇ ਰਹਿ ਜਾਂਦੀਆਂ। ਉਹਨਾਂ ਨੇ ਜਾਣਾ ਕਿ ਮੰਨ ਲਓ ਜਮੀਤ ਜਗਸਾ ਜਗਮੀਤ ਸਿੰਘ ਬਰਾੜ ਸਾਹਿਬ ਦੇ ਹਲਕੇ 'ਚ ਗਏ ਆ, ਵੇਖ ਲੈਣਾ ਵੀ ਥੱਲੇ ਵਾਲੇ ਤਿੰਨ ਚਾਰ ਪੰਜ ਕਿਹੜੇ ਲੀਡਰ ਹੈ, ਉਹਨਾਂ ਨੂੰ ਹੱਥ ਘੁੱਟ ਕੇ ਕਹਿ ਦੇਣਾ ਕਿ ਐਂ ਕਰੀ ਤੂੰ ਸਿੱਧੀਆਂ ਮੇਰੇ ਨਾਲ ਤਾਰਾਂ ਜੋੜ, ਸਿੱਧੀਆਂ ਗ੍ਰਿਡ 'ਚ ਹੀ ਤਾਰਾਂ ਜੋੜ। ਉਹ ਸਮਝ ਲਓ ਉਸ ਲੀਡਰ ਦੀ ਉਸੇ ਦਿਨ ਤੋਂ ਫੂਕ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਅੱਜ ਇਸੇ ਕਰਕੇ ਹੀ ਰੁੱਸ ਰਸ ਕੇ ਖੱਬੇ ਸੱਜੇ ਗਏ। ਫਿਰ ਮੈਂ ਇਹ ਸੋਚਿਆ ਕਿ ਗ੍ਰਿਡ 'ਚ ਜਦੋਂ ਤਾਰਾਂ ਜੋੜਨੀਆਂ ਇਹਨਾਂ ਨੇ, ਵਾਇਆ ਇਹਨਾਂ ਦੇ ਮੀਟਰ ਜਾਂ ਟਰਾਂਸਫਾਰਮਰ ਕਿਉਂ ਲਵਾਂ, ਮੈਂ ਸਿੱਧੀਆਂ ਇੱਧਰ ਹੀ ਗ੍ਰਿਡ 'ਚ ਤਾਰਾਂ ਜੋੜਾਂ। ਇੱਕ ਤਾਂ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਰਹਿਮੋ ਕਰਮੀ ਜਦੋਂ ਬੀਜੇਪੀ ਤੇ ਚੱਲਣਾ ਤੁਸੀਂ, ਤੇ ਫਿਰ ਅਸੀਂ ਸਿੱਧੀ ਭਾਰਤੀ ਜਨਤਾ ਪਾਰਟੀ ਲਈ ਕੰਮ ਕਿਉਂ ਨਾ।
ਦੇਖੋ, ਚਰਨਜੀਤ ਬਰਾੜ ਨੇ ਬਹੁਤ ਗੁੱਝੀ ਗੱਲ ਕੀਤੀ ਹੈ, ਅਗਰ ਇਹਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ। ਚਰਨਜੀਤ ਬਰਾੜ ਕਹਿੰਦੇ ਕਿ ਅਗਰ ਤਾਰਾਂ ਬੀਜੇਪੀ ਨਾਲ ਹੀ ਜੁੜਨੀਆਂ ਨੇ ਤੇ ਅਸੀਂ ਸਿੱਧੀਆਂ ਕਿਉਂ ਨਾ ਜੋੜੀਏ। ਉਹ ਸੁਖਬੀਰ ਬਾਦਲ ਬਾਰੇ ਕਹਿ ਰਹੇ ਸੀ ਵੀ ਸੁਖਬੀਰ ਬਾਦਲ ਆਪਣੀ ਲੀਡਰਸ਼ਿਪ ਨੂੰ ਭਰੋਸਾ ਦੇ ਰਿਹਾ ਵੀ ਆਪਣੀ ਬੀਜੇਪੀ ਨਾਲ ਮੁੱਕੀ ਹੋਈ ਹੈ, ਆਪਣਾ ਸਮਝੌਤਾ ਹੋ ਜੂ ਤੇ ਆਪਾਂ ਇਕੱਠੇ ਹੋ ਕੇ ਸਰਕਾਰ ਬਣਾ ਲਾਂਗੇ। ਉਹੀ ਗੱਲ ਚਰਨਜੀਤ ਬਰਾੜ ਪੁਨਰ ਸੁਰਜੀਤ akali dal ਬਾਰੇ ਕਹਿ ਰਿਹਾ ਕਿ ਸਾਡਾ ਬੀਜੇਪੀ ਨਾਲ ਸਭ ਮੁੱਕਿਆ ਹੋਇਆ, ਜਦਕਿ ਪੁਨਰ ਸੁਰਜੀਤ akali dal punjab ਦੇ ਲੋਕਾਂ ਨੇ ਇਸ ਕਰਕੇ ਪੁਨਰ ਸੁਰਜੀਤ akali dal ਦੇ ਨਾਲ ਜੁੜੇ ਕਿ ਇਹ ਬਾਦਲਾਂ ਤੋਂ ਵੱਖਰੀ ਸਿਆਸਤ ਕਰਨਗੇ। ਹੁਣ ਸੁਖਬੀਰ ਬਾਦਲ ਜਾਂ ਬਾਦਲ ਪਰਿਵਾਰ ਨਾਲ ਬਾਗੀ ਧੜੇ ਦੀ ਨਾਰਾਜ਼ਗੀ ਕੀ ਸੀ ਕਿ ਬੀਜੇਪੀ ਨਾਲ ਸਾਂਝ ਪਾਈ ਤੇ ਬਾਦਲ ਪਰਿਵਾਰ ਨੇ ਆਪਣੇ ਪਰਿਵਾਰ ਦਾ ਹਿੱਤ ਜ਼ਿਆਦਾ ਪੂਰਿਆ, ਕੇਂਦਰ 'ਚ ਮੰਤਰਾਲਾ ਵੀ ਆਪਣੇ ਪਰਿਵਾਰ ਨੂੰ ਤੇ ਮੁੱਖ ਮੰਤਰੀ ਤੇ ਸੂਬੇ 'ਚ ਮੰਤਰਾਲੇ ਵੀ ਪਹਿਲਾਂ ਆਪਣੇ ਪਰਿਵਾਰ ਨੂੰ। ਤੇ ਫਿਰ ਜਿਹੜੇ ਸਿਰਸੇ ਵਾਲੇ ਨੂੰ ਹੁਣ ਪੈਰੋਲ ਦਾ ਵਿਰੋਧ ਕਰਦੇ ਨੇ ਡੇਰਾ ਮੁਖੀ ਨੂੰ ਵੀ ਜੀ ਉਹਨੇ ਉਹਨੂੰ ਮਾਫੀ ਦਿਵਾਉਣ ਦਾ ਇਲਜ਼ਾਮ ਇਹਨਾਂ ਤੇ ਲੱਗਿਆ ਤੇ ਸੁਖਬੀਰ ਬਾਦਲ ਤਾਂ ਸਜ਼ਾ ਭੁਗਤ ਕੇ ਆਇਆ ਵੀ ਸਾਡੀ ਗਲਤੀ ਸੀ। ਹੁਣ ਜਦੋਂ ਬੀਜੇਪੀ ਉਹਨੂੰ ਪੈਰੋਲ ਦਿੰਦੀ ਹੈ, ਇਹ ਵਿਰੋਧ ਕਰਦੇ ਨੇ ਸੁਖਬੀਰ ਬਾਦਲ ਕੇ ਔਰ ਸਾਰੇ ਵੀ ਜੀ ਡੇਰਾ ਮੁਖੀ ਨੂੰ ਬੀਜੇਪੀ ਪੈਰੋਲ ਦੇ ਰਹੀ ਹੈ। ਇਹਨਾਂ ਨੇ ਸਜ਼ਾ ਕਿਹੜੀ ਕਬੂਲੀ ਕਿ ਜੀ ਅਸੀਂ ਮਾਫੀ ਦਵਾਈ ਸੀ, ਉਹਨੂੰ ਗਲਤੀ ਕੀਤੀ। ਮਤਲਬ ਚਰਨਜੀਤ ਸਿੰਘ ਬਰਾੜ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ ਨੇ। ਪੁਨਰ ਸੁਰਜੀਤ akali dal ਦੀ ਜਦੋਂ ਭਰਤੀ ਪੰਜ ਮੈਂਬਰੀ ਕਮੇਟੀ ਕਰ ਰਹੀ ਸੀ ਤੇ ਉਦੋਂ ਚਰਨਜੀਤ ਬਰਾੜ ਪੰਜ ਮੈਂਬਰੀ ਕਮੇਟੀ ਨਾਲ ਕਿਸੇ ਨਾ ਕਿਸੇ ਰੂਪ 'ਚ ਜੁੜੇ ਰਹੇ ਭਰਤੀ 'ਚ ਮਦਦ ਦੇ ਤੌਰ ਤੇ। ਤੇ ਪੰਦਰਾਂ ਲੱਖ ਲੋਕ ਜਿਨ੍ਹਾਂ ਤੋਂ ਕਾਗਜ਼ ਭਰਾਏ ਸੀ ਉਹਨਾਂ ਤੋਂ ਮਾਫੀ ਮੰਗ ਲਈ ਇੱਕ ਪੋਸਟ ਪਾ ਕੇ। ਵੈਸੇ ਮੈਂ ਸੋਚਦਾ ਕਈ ਵਾਰੀ ਪੋਲੀਟੀਕਲ ਲੋਕਾਂ ਦੇ ਲਈ ਬੜਾ ਆਸਾਨ ਹੁੰਦਾ ਹੈ ਕਿ ਇੱਕ ਪੋਸਟ ਪਾਉਂਦੇ ਨੇ ਸੋਸ਼ਲ ਮੀਡੀਆ ਤੇ ਵੀ ਜੀ ਇਹ ਪਾਰਟੀ ਇਹਨਾਂ ਸਿਧਾਂਤਾਂ ਤੋਂ ਉਲਟ ਹੋ ਗਈ ਜਾਂ ਚੱਲੀ ਨਹੀਂ ਤੇ ਮੈਂ ਮਾਫੀ ਮੰਗਦਾ। ਤੇ ਫਿਰ ਜੇ ਤੁਹਾਡਾ ਸਿਧਾਂਤ ਇੰਨਾ ਤਕੜਾ ਹੈ ਫਿਰ ਆਪਣੇ ਦਮ ਤੇ ਲੜੋ। ਪੁਨਰ ਸੁਰਜੀਤ akali dal 'ਚ ਜਿਵੇਂ ਸੁਖਬੀਰ ਬਾਦਲ ਨਾਲ ਲੜਦੇ ਰਹੇ ਹੋ, giani harpreet singh ਦੇ ਸਾਹਮਣੇ ਸਟੈਂਡ ਲਓ ਕਿ ਜੀ ਆਪਾਂ ਪ੍ਰੋਗਰਾਮ ਕਰੀਏ, ਆਪਾਂ ਰੈਲੀਆਂ ਕਰੀਏ, ਮੀਟਿੰਗਾਂ ਕਰੀਏ, ਲੋਕਾਂ 'ਚ ਜਾਈਏ, ਅੰਦੋਲਨ ਕਰੀਏ। ਮੈਨੂੰ ਲੱਗਦਾ ਚਰਨਜੀਤ ਬਰਾੜ ਨੂੰ ਘੱਟੋ ਘੱਟ ਬੀਜੇਪੀ 'ਚ ਨਹੀਂ ਜਾਣਾ ਚਾਹੀਦਾ ਸੀ, ਉਹ ਵੱਖਰੇ ਤੌਰ ਤੇ ਸੰਘਰਸ਼ ਕਰਦੇ। ਪਰ ਕਿਉਂਕਿ ਕਈ ਵਾਰੀ ਲੀਡਰਾਂ ਨੂੰ ਹੁੰਦਾ ਵੀ ਕਿਤੇ ਇਹ ਨਾ ਹੋਵੇ ਵੀ ਪੁਨਰ ਸੁਰਜੀਤ akali dal ਵਾਲੇ ਤਕੜੇ ਹੋਣ ਨਾ ਤੇ ਸਾਡਾ ਐਮਐਲਏ ਬਣਨ ਦਾ ਸੁਪਨਾ ਨਾ ਟੁੱਟ ਜੇ, ਕਿਉਂਕਿ ਚੋਣ ਲੜੇ ਸੀ ਚਰਨਜੀਤ ਬਰਾੜ ਵੀ ਐਮਐਲਏ ਦੀ। ਸੋ ਉਸ ਪੱਖੋਂ ਉਹ ਬੀਜੇਪੀ 'ਚ ਚਲੇ ਗਏ। ਉਸ ਪੱਖੋਂ ਉਹਨਾਂ ਦਾ ਫੈਸਲਾ ਉਹਨਾਂ ਦੀ ਨਜ਼ਰ 'ਚ ਸਹੀ ਹੈ ਕਿ ਮੈਂ ਤਾਂ ਭਾਈ ਚੋਣ ਲੜਨੀ ਹੈ, ਬੀਜੇਪੀ ਨੂੰ ਇੱਕ ਸੌ ਸਤਾਰਾਂ ਚਾਹੀਦੇ ਨੇ ਤੇ ਮੈਂ ਤਾਂ ਆਪਣੀ ਸੀਟ ਬੁੱਕ ਕਰਾਂ ਜਾ ਕੇ। ਦੇਖੋ ਬੀਜੇਪੀ 'ਚ ਹੋ ਵੀ ਇਹ ਰਿਹਾ। ਕਿਸੇ ਵੇਲੇ ਹਰਜੋਤ ਜੀ ਕਹਿੰਦੇ ਸੀ ਕਿ ਬੀਜੇਪੀ ਕੋਲੇ ਚਿਹਰੇ ਨਹੀਂ ਹੈ, ਕੈਂਡੀਡੇਟ ਨਹੀਂ ਹੈ। ਅੱਜ ਸਥਿਤੀ ਇਹ ਹੈ ਕਿ ਰਾਜਾ ਵੜਿੰਗ ਕਾਂਗਰਸ ਕਹਿੰਦਾ ਵੀ ਅਸੀਂ ਸੱਤਰ ਅੱਸੀ ਟਿਕਟਾਂ ਨਵੀਆਂ ਦੇਣੀਆਂ ਨੇ, ਇਹਦਾ ਮਤਲਬ ਹੈ ਸੱਤਰ ਅੱਸੀ ਨੂੰ ਟਿਕਟਾਂ ਨਹੀਂ ਮਿਲਣੀਆਂ।
ਸੁਖਬੀਰ ਸਿੰਘ badal 'ਚ ਬਹੁਤ ਸਾਰੇ ਸੁਖਬੀਰ badal ਦੇ ਕੈਂਡੀਡੇਟਾਂ ਨੂੰ ਇਹ ਲੱਗ ਗਿਆ ਕਿ ਬੀਜੇਪੀ ਨਾਲ ਸਮਝੌਤਾ ਨਹੀਂ ਹੁੰਦਾ, ਕਿਉਂਕਿ ਬੀਜੇਪੀ ਨੇ ਮਾਘੀ ਦੀ ਕਾਨਫਰੰਸ ਆਜ਼ਾਦ ਕਰਤੀ, ਆਪਣੀ ਕਰਤੀ। ਸੁਖਬੀਰ ਨੂੰ ਸਪਸ਼ਟ ਸੁਨੇਹਾ ਦੇਤਾ ਬੀਜੇਪੀ ਨੇ ਵੀ ਤੇਰੇ ਨਾਲ ਸਮਝੌਤਾ ਨਹੀਂ ਕਰਨਾ, ਅਸੀਂ ਆਪਣੇ ਦਮ ਤੇ ਲੜਨਾ। ਤੇ ਸੁਖਬੀਰ ਵੀ ਹੁਣ ਬੀਜੇਪੀ ਦੇ ਖਿਲਾਫ ਟਿੱਪਣੀਆਂ ਕਰਨ ਲੱਗ ਗਿਆ। ਕੱਲ ਵੀ ਸੁਖਬੀਰ ਨੇ ਬਿਆਨ ਦਿੱਤਾ ਤਖਤੂਪੁਰੇ ਕਿ ਸਾਡੇ ਮਹਾਰਾਸ਼ਟਰ 'ਚ ਤਖਤ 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 ਸਾਹਿਬਾਨ ਦੀ ਕਮੇਟੀ ਤੇ ਬੀਜੇਪੀ ਨੇ ਕਬਜ਼ਾ ਕਰ ਲਿਆ ਸਰਕਾਰ ਨੇ, ਬਿਹਾਰ 'ਚ ਸਰਕਾਰ ਨੇ ਕਬਜ਼ਾ ਕਰ ਲਿਆ, ਉੱਥੇ ਵੀ ਬੀਜੇਪੀ, ਦਿੱਲੀ 'ਚ ਬੀਜੇਪੀ ਨੇ ਕਬਜ਼ਾ ਕਰ ਲਿਆ। ਹੁਣ ਸੁਖਬੀਰ ਬੀਜੇਪੀ ਦੇ ਖਿਲਾਫ ਬੋਲਣ ਲੱਗ ਗਿਆ ਕਿਉਂਕਿ ਬੀਜੇਪੀ ਤੋਂ ਅੰਦਰ ਖਾਤਿਓਂ ਇਨਕਾਰ ਹੋ ਚੁੱਕਿਆ ਹੈ। ਔਰ ਚਰਨਜੀਤ ਬਰਾੜ ਨੇ ਖੁਲਾਸਾ ਕਰਤਾ ਵੀ ਇਹ ਲੀਡਰਸ਼ਿਪ ਨੂੰ ਦੋਵੇਂ ਧਿਰਾਂ ਉਹ ਕਹਿ ਰਿਹਾ, ਸੁਖਬੀਰ badal ਵੀ ਤੇ ਪੁਨਰ ਸੁਰਜੀਤ ਵਾਲੇ ਵੀ, ਵੀ ਸੁਖਬੀਰ ਕਹਿੰਦਾ ਵੀ ਆਪਣੀ ਮੁੱਕੀ ਪਈ ਹੈ, ਪੁਨਰ ਸੁਰਜੀਤ ਵਾਲੇ ਕਹਿੰਦੇ ਵੀ ਸਾਰਾ ਕੁਝ ਹੋਇਆ ਪਿਆ ਤਾਂ। ਤੇ ਚਰਨਜੀਤ ਬਰਾੜ ਕਹਿੰਦਾ ਮੈਂ ਤੁਹਾਡੇ ਜ਼ਰੀਏ ਤਾਰਾਂ ਜੋੜਨ ਨਾਲੋਂ ਬੀਜੇਪੀ ਨਾਲ ਸਿੱਧਾ ਹੀ ਗ੍ਰਿਡ ਨਾਲ ਜੁੜ ਜਾਈਏ। ਹੁਣ ਹੁਣ ਚਰਨਜੀਤ ਜੁੜ ਗਿਆ ਬੀਜੇਪੀ ਨਾਲ। ਹੁਣ ਚਰਨਜੀਤ ਬਰਾੜ ਆਪਣੇ ਐਮਐਲਏ ਦੀ ਤਿਆਰੀ ਕਰਨਗੇ ਤੇ ਸਵਾਲ ਉਹ ਪੁਨਰ ਸੁਰਜੀਤ akali dal ਅੱਗੇ ਖੜਾ ਕਰਕੇ ਪੁਨਰ ਸੁਰਜੀਤ akali dal ਵਾਲੇ ਕੀ ਕੋਈ ਸਫਾਈ ਦੇਣਗੇ? ਮੈਨੂੰ ਇਹ ਲੱਗਦਾ ਹੈ ਕਿ ਪੁਨਰ ਸੁਰਜੀਤ akali dal ਦੇ giani harpreet singh ਨੂੰ ਸਪਸ਼ਟ ਬਿਆਨ ਜਾਰੀ ਕਰ ਦੇਣਾ ਚਾਹੀਦਾ ਹੈ ਕਿ ਅਸੀਂ ਚੋਣਾਂ ਤੋਂ ਪਹਿਲਾਂ ਬੀਜੇਪੀ ਨਾਲ ਕੋਈ ਸਮਝੌਤਾ ਨਹੀਂ ਕਰਨਾ, ਕਿਉਂਕਿ ਸੁਖਬੀਰ ਸਿੰਘ badal ਦੀ ਧਿਰ ਵੀ ਵੋਟਰ ਕਨਫਿਊਜ਼ ਕਿਉਂ ਹੈ, ਸੁਖਬੀਰ badal ਤੋਂ ਵੋਟਰ ਕਿਉਂ ਮੁੜ ਰਿਹਾ? ਕਿਉਂਕਿ ਸੁਖਬੀਰ badal ਦੀ ਧਿਰ ਦੀ ਵੀ ਕਲੈਰਿਟੀ ਨਹੀਂ। ਸਿਕੰਦਰ ਸਿੰਘ ਮਲੂਕਾ ਇਸ ਗੱਲ ਦੀ ਵਕਾਲਤ ਕਰਦੇ ਰਹੇ ਨੇ ਪਿਛਲੇ ਸਮਿਆਂ 'ਚ ਵੀ ਜੀ ਸਾਡਾ ਸਮਝੌਤਾ ਬੀਜੇਪੀ ਨਾਲ ਹੋ ਜੇ ਤੇ ਚੰਗੀ ਗੱਲ ਹੈ। ਤੇ ਐਸਜੀਪੀਸੀ ਵਾਲੇ ਤੇ akali dal ਦੇ ਲੀਡਰ ਜਦੋਂ ਡੇਰਾ ਮੁਖੀ ਨੂੰ ਪੈਰੋਲ ਮਿਲਦਾ ਉਹਦਾ ਵਿਰੋਧ ਕਰ ਦਿੰਦੇ ਨੇ। ਸੋ ਡੇਰਾ ਮੁਖੀ ਦੇ ਪੈਰੋਲ ਦਾ ਵਿਰੋਧ ਤੇ ਬਹੁਤ ਸਾਰੇ ਲੀਡਰ akali dal ਦੇ ਸੁਖਬੀਰ ਦੇ ਨਾਲ ਦੇ ਬੀਜੇਪੀ ਨਾਲ ਸਮਝੌਤੇ ਦੇ ਸਮਰਥਕ, ਇਸੇ ਕਰਕੇ ਲੋਕ ਵੋਟ ਨਹੀਂ ਪਾਉਂਦੇ। ਲੋਕ ਕਹਿੰਦੇ ਕਿ ਤੁਸੀਂ ਆਪ ਹੀ ਕਲੀਅਰ ਨਹੀਂ। ਇਸ ਕਰਕੇ ਪੁਨਰ ਸੁਰਜੀਤ akali dal ਨੂੰ ਆਪਣੇ ਆਪ ਨੂੰ ਵੱਖਰਾ ਕਰਨਾ ਪੈਣਾ ਹੈ ਇਸ ਠੱਪੇ ਤੋਂ। ਅਗਰ ਪੁਨਰ ਸੁਰਜੀਤ akali dal ਤੇ ਵੀ ਇਹ ਠੱਪਾ ਲੱਗ ਗਿਆ giani harpreet singh ਉਹਨਾਂ ਤੇ ਕਿ ਉਹਨਾਂ ਨੇ ਚੋਣਾਂ ਤੋਂ ਪਹਿਲਾਂ ਹੀ ਬੀਜੇਪੀ ਨਾਲ ਸਮਝੌਤਾ ਕਰ ਲੈਣਾ ਹੈ ਜਾਂ ਬੀਜੇਪੀ ਨਾਲ ਪਹਿਲਾਂ ਹੀ ਗੱਲ ਅੰਦਰ ਖਾਤੇ ਮੁੱਕੀ ਹੋਈ ਹੈ, ਫਿਰ ਇਹਨਾਂ ਦਾ ਵੀ ਪੋਲੀਟੀਕਲ ਤੌਰ ਤੇ ਨੁਕਸਾਨ ਹੋਊਗਾ ਔਰ ਬੀਜੇਪੀ ਦਾ ਫਾਇਦਾ ਇਸ ਰੂਪ 'ਚ ਹੋ ਜਾਣਾ ਹੈ। ਦੇਖੋ, ਬੀਜੇਪੀ 'ਚ ਤਾਂ sikh ਲੀਡਰ ਜਾ ਰਹੇ ਨੇ ਸਿੱਧੇ ਤੌਰ ਤੇ। ਦਿੱਲੀ 'ਚ ਬੀਜੇਪੀ ਨੇ sikh ਮੰਤਰੀ ਬਣਾਤਾ, ਕੇਂਦਰ ਦੀ ਸਰਕਾਰ 'ਚ ਬੀਜੇਪੀ ਨੇ sikh ਮੰਤਰੀ ਬਣਾਤਾ। ਬੀਜੇਪੀ ਦੀ ਰਣਨੀਤੀ ਸਾਫ਼ ਹੈ ਕਿ ਸਾਨੂੰ ਵੱਧ ਤੋਂ ਵੱਧ ਸਿੱਖ ਲੀਡਰਸ਼ਿਪ ਸਾਡੇ 'ਚ ਆਵੇ ਤੇ ਅਸੀਂ ਸਿੱਖ ਲੀਡਰਸ਼ਿਪ ਨੂੰ ਨਾਲ ਲੈ ਕੇ ਚੱਲਾਂਗੇ। ਪੰਜਾਬ 'ਚ ਵੀ ਕਿੰਨੇ ਜ਼ਿਲ੍ਹਾ ਪ੍ਰਧਾਨ ਬੀਜੇਪੀ ਨੇ ਸਿੱਖ ਚਿਹਰੇ ਲਾਤੇ, ਕਿੰਨੇ ਸੰਗਠਨ 'ਚ ਜਨਰਲ ਸਕੱਤਰ ਪੰਜਾਬ 'ਚ ਬੀਜੇਪੀ ਦਾ ਸਿੱਖ ਹੈ ਜਿਹੜਾ ਪਹਿਲਾਂ ਸੁਖਬੀਰ ਬਾਦਲ ਨਾਲ ਸੀ। ਪ੍ਰਧਾਨ ਕਾਂਗਰਸ ਤੋਂ ਬੀਜੇਪੀ ਵਾਲੇ ਲਿਆਏ ਸੁਨੀਲ ਜਾਖੜ ਸਾਹਿਬ ਨੂੰ, ਜਗਮੀਤ ਬਰਾੜ ਸਾਬਕਾ ਕਾਂਗਰਸੀ ਉਹ ਵੀ ਚਲਾ ਗਿਆ, ਬਿੱਟੂ ਨੂੰ ਲੈ ਗਏ, ਬਿੱਟੂ ਹਾਰਿਆ, ਉਹਨੂੰ ਮੰਤਰੀ ਬਣਾਤਾ। ਸੋ ਬੀਜੇਪੀ ਨੇ ਕਾਂਗਰਸ ਦੇ, akali dal ਦੇ, ਦੂਜੀਆਂ ਪਾਰਟੀਆਂ ਦੇ ਜਿਹੜੇ ਸਿੱਖ ਚਿਹਰੇ ਸੀ ਉਹਨਾਂ ਨੂੰ ਇੱਕ ਇੱਕ ਕਰਕੇ ਵਧੀਆ ਥਾਵਾਂ ਦੇ ਉੱਤੇ ਸੈੱਟ ਕਰਤਾ ਪੋਲੀਟੀਕਲੀ। ਹੁਣ ਜਿਹੜੇ ਸੱਤਰ ਅੱਸੀ ਟਿਕਟਾਂ ਰਾਜਾ ਵੜਿੰਗ ਨੇ ਕੱਟਣੀਆਂ, ਉਹ ਵੀ ਸੋਚੀ ਜਾਂਦੇ ਹੋਣਗੇ ਵੀ ਅਸੀਂ ਵੀ ਨਿਗਾਹ ਰੱਖੀਏ ਬੀਜੇਪੀ ਤੇ, ਕਿਉਂਕਿ ਬੀਜੇਪੀ ਬਾਰੇ ਹਰਜੋਤ ਜੀ ਇਹੀ ਕਹਿੰਦੇ ਸੀ ਵੀ ਬੀਜੇਪੀ ਕੋਲੇ ਪਿੰਡਾਂ 'ਚ ਤਾਂ ਚਿਹਰੇ ਹੈ ਨਹੀਂ, ਇੱਕ ਸੌ ਸਤਾਰਾਂ ਚਿਹਰੇ ਹੈ ਨਹੀਂ ਬੀਜੇਪੀ ਕੋਲੇ, ਇਹ ਤਾਂ ਤੇਈ ਤੇ ਲੜਨ ਵਾਲੀ ਪਾਰਟੀ ਹੈ। ਹੁਣ ਜਿਹੜੇ ਸੱਤਰ ਅੱਸੀ ਜੇ ਕਾਂਗਰਸ ਨੇ ਟਿਕਟਾਂ ਕੱਟੀਆਂ ਉਹ ਵੀ ਬੀਜੇਪੀ ਵੱਲ ਭੱਜਣਗੇ, ਤੇ ਜੇ ਆਮ ਆਦਮੀ ਪਾਰਟੀ 'ਚ ਜਿਨ੍ਹਾਂ ਦੀਆਂ ਟਿਕਟਾਂ ਕੱਟੀਆਂ ਜਾਣੀਆਂ ਉਹਨਾਂ ਨੇ ਵੀ ਬੀਜੇਪੀ 'ਚ ਭੱਜਣਾ। ਸੋ ਮੈਨੂੰ ਲੱਗਦਾ ਬੀਜੇਪੀ ਨੇ ਦਰਵਾਜ਼ੇ ਖੋਲ੍ਹ ਰੱਖੇ ਆ ਵੀ ਜਿਹੜਾ ਮਰਜ਼ੀ ਆ ਜਾਓ, ਕਾਰ ਤੇ ਆ ਜਾਓ, ਪੈਦਲ ਆ ਜਾਓ, ਸਾਨੂੰ ਕੋਈ ਪਰਹੇਜ਼ ਨਹੀਂ ਤੁਹਾਡੇ ਤੋਂ। ਔਰ ਬੀਜੇਪੀ 'ਚ ਹੋਣਾ ਕੀ ਹੈ, ਅਗਰ ਪੁਨਰ ਸੁਰਜੀਤ ਦਲ ਔਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਨੂੰ panthak ਮੁੱਦਿਆਂ ਤੇ ਲੋਕਾਂ 'ਚ ਮਿਹਨਤ ਨਾ ਕੀਤੀ, ਇਕੱਠੇ ਨਾ ਹੋ, ਜਾਂ ਤਾਂ ਇਕੱਠੇ ਹੋ ਜਾਣ ਸੁਖਬੀਰ ਬਾਦਲ, ਪੁਨਰ ਸੁਰਜੀਤ ਔਰ ਅੰਮ੍ਰਿਤਪਾਲ ਦੀ ਪਾਰਟੀ ਇਕੱਠੇ ਹੋ ਜਾਣ, ਫਿਰ ਤਾਂ ਸਿੱਖ ਵੋਟ, panthak ਵੋਟ ਇੱਕ ਪਾਸੇ ਪੈ ਜਾਊ।
ਜੀ ਹੂੰ
ਅਗਰ ਇਹ ਵੰਡੇ ਰਹੇ ਤੇ ਘੱਟੋ ਘੱਟ giani harpreet singh ਔਰ ਪੁਨਰ ਸੁਰਜੀਤ akali dal ਔਰ ਵਾਰਿਸ punjab ਜਥੇਬੰਦੀ ਇਹ ਦੋ ਇਕੱਠੇ ਹੋ ਜਾਣ, ਅਗਰ ਇਹ ਦੋਨੇ ਵੀ ਇਕੱਠੇ ਹੋ ਜਾਣ ਤਾਂ ਵੀ ਇਹਨਾਂ ਕੋਲੇ ਸੰਭਾਵਨਾ ਹੈ ਕਿ ਇਹ punjab 'ਚ ਤਕੜੇ ਹੋ ਜਾਣ, ਪਰ ਇਹਨਾਂ ਨੂੰ ਅੰਦੋਲਨ ਕਰਨਾ ਪੈਣਾ ਹੈ। ਅਗਰ ਇਹ ਨਹੀਂ ਹੁੰਦਾ ਤੇ ਬੀਜੇਪੀ ਕੋਲੇ ਬਹੁਤ ਸਾਰੇ ਸਿੱਖ ਲੀਡਰ ਚਲੇ ਜਾਣੇ ਨੇ ਤੇ ਇੱਕ ਸੌ ਸਤਾਰਾਂ ਚੋਂ ਬੀਜੇਪੀ ਨੂੰ ਗੈਰ ਸਿੱਖ ਔਰ ਸਿੱਖ ਲੀਡਰ ਜਾਂ ਉਹਨਾਂ ਨੂੰ ਟਿਕਟਾਂ ਦੇਣ ਵਾਲਿਆਂ ਦੀ ਕਮੀ ਨਹੀਂ ਰਹਿਣੀ, ਬਲਕਿ ਬੀਜੇਪੀ ਛਾਂਟ ਕੇ ਟਿਕਟ ਦਊਗੀ ਕਿ ਇੱਕ ਇੱਕ ਹਲਕੇ 'ਚ ਸਾਡੇ ਕੋਲੇ ਤਿੰਨ ਤਿੰਨ ਵੱਡੇ ਸਿੱਖ ਚਿਹਰੇ ਆ ਗਏ, ਕੋਈ ਸਾਬਕਾ ਕਾਂਗਰਸ ਦਾ ਆ ਗਿਆ, ਕੋਈ ਸਾਬਕਾ akali dal ਦਾ ਆ ਗਿਆ, ਤੇ ਫਿਰ ਬੀਜੇਪੀ ਨੂੰ ਕੋਈ ਬਹੁਤਾ ਘਾਟੇ ਵਾਲੀ ਗੱਲ ਨਹੀਂ। ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਬੀਜੇਪੀ ਪੰਜ ਛੇ ਪਰਸੈਂਟ ਵੋਟਾਂ ਲੈ ਗਈ। ਜਿਸ ਬੀਜੇਪੀ ਬਾਰੇ ਇਹ ਕਿਹਾ ਜਾਂਦਾ ਸੀ ਵੀ ਪਿੰਡਾਂ 'ਚ ਤੁਹਾਡਾ ਹੈ ਕੀ, ਮੁੱਖ ਮੰਤਰੀ ਕਹਿੰਦਾ ਸੀ ਅਸੀਂ ਇਹ ਵੀ ਪਤਾ ਕਰ ਲਓ ਵੀ ਮੇਰੇ ਪਿੰਡ ਬੀਜੇਪੀ ਨੂੰ ਵੋਟ ਕੌਣ ਪਾ ਗਿਆ, ਪਰ bhagwant mann ਦੇ ਪਿੰਡ ਭਾਵੇਂ ਇੱਕ ਵੋਟ ਪਈ ਹੋਵੇ, ਪਰ punjab 'ਚ ਪੰਜ ਛੇ ਸੱਤ ਪਰਸੈਂਟ ਵੋਟਾਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ 'ਚ ਬੀਜੇਪੀ ਨੂੰ ਪੈ ਗਈਆਂ।
ਜੀ ਜੀ ਜੀ
ਇਹਦਾ ਮਤਲਬ ਹੈ ਤੁਸੀਂ ਬੀਜੇਪੀ ਨੂੰ ਜਮਾ ਅੱਖੋਂ ਪਰੋਖੇ ਨਹੀਂ ਕਰ ਸਕਦੇ। ਹੁਣ giani harpreet singh ਉੱਤੇ ਸਾਰੀ ਗੱਲ ਹੈ ਕਿ giani harpreet singh, ਕਿਉਂਕਿ ਸੁਖਬੀਰ ਬਾਦਲ ਤਾਂ ਮੈਦਾਨ 'ਚ ਨਿਕਲਿਆ ਹੋਇਆ, ਭਾਵੇਂ ਸੁਖਬੀਰ ਬਾਦਲ ਨੂੰ ਜਿੱਤ ਮਿਲੇ ਨਾ ਮਿਲੇ ਉਹ ਸੰਘਰਸ਼ ਕਰ ਰਿਹਾ, giani harpreet singh ਨੂੰ ਮੈਦਾਨ 'ਚ ਆਉਣਾ ਪਊਗਾ, ਪੂਰੀ ਟੀਮ ਆਪਣੀ ਲੈ ਕੇ ਰੈਲੀਆਂ ਕਰਨੀਆਂ ਪੈਣਗੀਆਂ, ਮੀਟਿੰਗਾਂ ਕਰਨੀਆਂ ਪੈਣਗੀਆਂ। ਮਨਪ੍ਰੀਤ ਇਆਲੀ ਜੇ ਵਾਰਿਸ punjab ਦੇ ਮੰਚ ਤੇ ਬੋਲਿਆ ਤੇ ਮਨਪ੍ਰੀਤ ਇਆਲੀ ਤਾਂ panthak ਏਕਤਾ ਕਰਾਉਣਾ ਚਾਹੁੰਦਾ, ਉਹ ਤਾਂ ਹਰ ਮੰਚ ਤੇ ਜਾਣ ਨੂੰ ਤਿਆਰ ਹੈ। ਉਹ ਤਾਂ ਸੁਖਬੀਰ ਨੂੰ ਵੀ ਸੱਦਾ ਲਾ ਚੁੱਕਿਆ ਵੀ ਆਪਾਂ ਇਕੱਠੇ ਹੋਈਏ। ਮਨਪ੍ਰੀਤ ਇਆਲੀ ਤਾਂ ਪੁਨਰ ਸੁਰਜੀਤ akali dal ਔਰ ਵਾਰਿਸ punjab ਨੂੰ ਵੀ ਚਾਹੁੰਦਾ ਕਿ ਦੋਵੇਂ ਇਕੱਠੇ ਹੋਣ, ਅਸੀਂ panthak ਤੌਰ ਤੇ ਇਕੱਠੇ ਹੋ ਕੇ ਸਤਾਈ ਵੱਲ ਵਧੀਏ ਅਗਰ ਸਰਕਾਰ ਬਣਾਉਣੀ ਹੈ। ਸੋ ਮਨਪ੍ਰੀਤ ਇਆਲੀ ਦਾ ਵਾਰਿਸ punjab ਦੇ ਮੰਚ ਤੇ ਜਾਣਾ, ਕਿਉਂਕਿ ਉਹ ਪੰਜ ਮੈਂਬਰੀ ਕਮੇਟੀ ਦਾ ਮੈਂਬਰ ਰਿਹਾ। ਹੁਣ ਮੈਂ ਅਖੀਰ 'ਚ ਇਸ ਸਵਾਲ ਦੀ ਗੱਲ ਮੁਕਾ ਦੂੰਗਾ, ਅਗਰ giani harpreet singh ਆਪ ਹੋਰ ਵੱਡੀ ਭੂਮਿਕਾ ਅਦਾ ਕਰਨ, ਸਰਪ੍ਰਸਤ ਬਣ ਜਾਣ ਤੇ ਪੰਜ ਮੈਂਬਰੀ ਕਮੇਟੀ ਨੂੰ ਹੀ ਜ਼ਿੰਮਾ ਦੇ ਦੇਣ, ਝੁੰਦਾ ਸਾਹਿਬ ਨੂੰ, ਮਨਪ੍ਰੀਤ ਇਆਲੀ ਨੂੰ, ਬੀਬੀ ਸਤਵੰਤ ਕੌਰ ਨੂੰ, ਗੁਰਪ੍ਰਤਾਪ ਵਡਾਲਾ ਨੂੰ ਔਰ ਸੰਤਾ ਸਿੰਘ ਮਹਿਤਪੁਰ ਨੂੰ, ਕਿ ਤੁਸੀਂ ਪੰਜ ਮੈਂਬਰੀ ਕਮੇਟੀ ਚਲਾਵੇ ਪੁਨਰ ਸੁਰਜੀਤ akali dal, ਤੇ ਮੈਨੂੰ ਲੱਗਦਾ ਉਹਦੇ ਨਾਲ ਵੀ giani harpreet singh ਦੀ ਸ਼ੋਭਾ ਵਧੇਗੀ। ਜਾਂ giani harpreet singh ਨਿਕਲ ਜਾਣ ਪਿੰਡ-ਪਿੰਡ, ਸਾਰੇ ਲੀਡਰਾਂ ਦੀ ਲਾਉਣ ਡਿਊਟੀ, ਤੇ ਜਿਹੜਾ ਲੀਡਰ ਨਹੀਂ ਜਾਊਗਾ ਤੇ ਫਿਰ ਸੰਗਤ ਆਪ ਦੇਖੂਗੀ। ਸੋ ਅਗਰ panthak ਸਰਕਾਰ ਬਣਾਉਣੀ ਹੈ, ਅਗਰ ਅਗਰ ਸਰਕਾਰ ਨਹੀਂ ਬਣਾਉਣੀ ਫਿਰ ਤਾਂ ਕਿਸੇ ਨੂੰ ਕੀ ਇਤਰਾਜ਼ ਹੈ? ਤੁਸੀਂ ਭਾਵੇਂ ਇਕੱਲਾ ਪ੍ਰੈਸ ਨੋਟ ਤੇ ਬਿਆਨ ਜਾਰੀ ਕਰ ਦਿਆ ਕਰੋ ਵੀਡੀਓ, ਫਿਰ ਤਾਂ ਕਿਸੇ ਨੂੰ ਲੋ ਦਿੱਕਤ ਨਹੀਂ। ਪਰ ਉਹ ਪੰਦਰਾਂ ਲੱਖ ਲੋਕ ਜ਼ਰੂਰ ਫਿਰ ਸੋਚਣਗੇ ਕਿ ਅਸੀਂ ਤੁਹਾਡੇ ਤੋਂ ਉਮੀਦਾਂ ਰੱਖ ਕੇ ਮੈਂਬਰਸ਼ਿਪ ਦੀ ਪਰਚੀ ਭਰੀ। ਉਹ ਪੰਦਰਾਂ ਲੱਖ ਲੋਕਾਂ ਨੂੰ ਕੀ ਜਵਾਬ ਦੇਣਾ ਹੈ? ਉਹ ਤਾਂ ਮੈਨੂੰ ਲੱਗਦਾ ਫਿਰ ਲੋਕ ਹੀ ਜਵਾਬ ਦੇਣਗੇ ਜੀ।
ਜੀ ਬਿਲਕੁਲ ਠੀਕ ਗੱਲ ਕਹੀ ਹੈ ਤੁਸੀਂ। ਤੇ ਡੱਲਾ ਜੀ, ਅਖੀਰ ਦੇ ਵਿੱਚ ਬੜੇ ਘੱਟ ਸ਼ਬਦਾਂ ਵਿੱਚ ਇੱਕ ਇਹ ਵੀ ਗੱਲ ਜ਼ਰੂਰ ਸਾਂਝੀ ਕਰਨਾ ਕਿ ਜਿਵੇਂ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਪੁਨਰ ਸੁਰਜੀਤ akali dal ਦੀ ਜਿਹੜੀ ਲੀਡਰਸ਼ਿਪ ਹੈ ਉਹ ਸੁਖਬੀਰ ਸਿੰਘ badal ਤੋਂ ਵੱਖ ਹੋ ਕੇ ਹੀ ਨਿਕਲੀ ਸੀ, ਤੇ ਹੁਣ ਓਵਰਆਲ ਅਸੀਂ ਸੁਖਬੀਰ ਸਿੰਘ badal ਦੀ ਰਣਨੀਤੀ ਨੂੰ ਵੇਖੀਏ, ਉਹ ਵੀ ਅਸੀਂ ਅਗਰ ਵੀਹ ਸੌ ਸਤਾਈ ਨਾਲ ਜੋੜ ਕੇ ਦੇਖੀਏ ਤਾਂ ਕਿਸ ਪਾਸੇ ਵੱਲ ਸੁਖਬੀਰ ਸਿੰਘ badal ਦੀ ਰਣਨੀਤੀ ਵੱਧ ਰਹੀ ਹੈ ਔਰ ਕੀ ਲੱਗ ਰਿਹਾ ਕਿ ਕਿਸ ਤਰ੍ਹਾਂ ਦੇ ਲੀਡਰ ਉਹਨਾਂ ਨਾਲ ਅੱਗੋਂ ਜੁੜਦੇ ਨਜ਼ਰ ਆਣਗੇ, ਉਹਨਾਂ ਦੀ ਪਾਰਟੀ ਨੂੰ ਮਜ਼ਬੂਤੀ ਮਿਲਦੀ ਨਜ਼ਰ ਆਏਗੀ ਜਾਂ ਨਹੀਂ ਆਏਗੀ? ਖੇਤਰੀ ਪਾਰਟੀ ਦੇ ਤੌਰ ਤੇ punjab ਦੇ ਵਿੱਚ ਕੋਈ ਵੀ ਪਾਰਟੀ ਆਪਣਾ ਜਿਹੜਾ ਭਰੋਸਾ ਆਖਿਰ ਲੋਕਾਂ ਤੇ ਕਿਉਂ ਨਹੀਂ ਬਣਾ ਪਾਉਂਦੀ ਹੈ? ਸੁਖਬੀਰ ਸਿੰਘ badal ਵੀ ਪਹਿਲਾਂ ਇੱਕ ਮਜ਼ਬੂਤ ਛਵੀ ਸੀ ਸਿਆਸਤ ਦੇ ਵਿੱਚ, ਪਰ ਹੁਣ ਕਿਤੇ ਨਾ ਕਿਤੇ ਉਹਨਾਂ ਦੀ ਵੀ ਛਵੀ ਸਿਆਸੀ ਤੌਰ ਤੇ ਕਮਜ਼ੋਰ ਜ਼ਰੂਰ ਹੁੰਦੀ ਨਜ਼ਰ ਆ ਰਹੀ ਹੈ।
ਦੇਖੋ, ਤੁਹਾਡੇ ਸਵਾਲ ਦੇ ਵਿੱਚੋਂ punjab ਦਾ ਦਰਦ ਨਿਕਲਿਆ। punjab ਦੀ ਖੇਤਰੀ ਪਾਰਟੀ ਸੀ shiromani akali dal। ਅੱਜ ਜ਼ਿਕਰ ਜ਼ਰੂਰ ਕਰਦਾ ਸੁਖਬੀਰ ਸਿੰਘ badal ਕਿ ਖੇਤਰੀ ਪਾਰਟੀ ਨੂੰ ਤਕੜਾ ਕਰੋ, ਵੋਟਾਂ ਪਾਓ, ਪਰ ਜ਼ਿੰਮੇਵਾਰੀ ਇਕੱਲੀ ਲੋਕਾਂ ਦੀ ਨਹੀਂ, ਲੀਡਰਾਂ ਦੀ ਵੀ ਹੈ। ਲੋਕ ਤਾਂ ਵੋਟ ਪਾ ਦੇਣਗੇ, ਲੋਕ ਕਹਿੰਦੇ ਤੁਸੀਂ ਇਕੱਠੇ ਹੋ ਜਾਓ। ਲੀਡਰਾਂ ਨੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ। ਦੋ ਦਸੰਬਰ ਦਾ ਹੁਕਮਨਾਮਾ ਏਕਤਾ ਲਈ ਸੀ ਨਾ, ਕੀ ਲੀਡਰਾਂ ਨੇ ਉਹ ਹੁਕਮਨਾਮਾ ਮੰਨਿਆ ਸ਼੍ਰੀ ਅਕਾਲ ਤਖਤ ਸਾਹਿਬ ਦਾ? ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਾਰਿਆਂ ਨੂੰ ਤਲਬ ਕਰਨਾ ਚਾਹੀਦਾ ਹੈ ਦੋ ਦਸੰਬਰ ਦੇ ਹੁਕਮਨਾਮੇ ਦੇ ਸਬੰਧ 'ਚ।
ਪਰ ਸੁਖਬੀਰ ਸਿੰਘ ਬਾਦਲ ਅੱਜ shiromani Akali Dal ਜਿਹੜੀ ਖੇਤਰੀ ਪਾਰਟੀ, ਅੱਜ ਪੰਜਾਬ 'ਚ ਅਸਲੀ ਖੇਤਰੀ ਪਾਰਟੀ ਕਿਹੜੀ ਹੈ ਇਹ ਵੀ ਨਹੀਂ ਸਾਬਤ ਹੋ ਰਿਹਾ। ਪੁਨਰ ਸੁਰਜੀਤ akali dal ਅਗਰ ਪੰਜਾਬ ਦੀ ਖੇਤਰੀ ਪਾਰਟੀ ਦੇ ਤੌਰ ਦੇ ਉੱਤੇ ਉੱਭਰੀ ਸੀ ਤੇ ਉਹ ਅੱਜ ਕੋਈ ਪ੍ਰੋਗਰਾਮ ਨਹੀਂ ਦੇ ਪਾ ਰਹੇ ਪੰਜਾਬ ਦੀ panthak politics ਦੇ ਵਿੱਚ। ਮੈਂ ਪਹਿਲਾਂ ਵੀ ਕਿਹਾ, ਇਕੱਲੇ ਪ੍ਰੈਸ ਨੋਟ ਤੇ ਬਿਆਨਾਂ ਨਾਲ ਗੱਲ ਨਹੀਂ ਬਣਨੀ, ਇਹਨਾਂ ਨੂੰ ਪ੍ਰੋਗਰਾਮ ਦੇਣਾ ਪੈਣਾ। ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਸਾਡੀ ਖੇਤਰੀ ਪਾਰਟੀ ਤਕੜੀ ਹੋਵੇ। ਪੰਜਾਬ ਦੇ ਜਿਹੜੇ ਖੇਤਰੀ ਮੁੱਦੇ ਨੇ ਉਹ ਕੌਮੀ ਪਾਰਟੀਆਂ ਨੇ ਕਦੀ ਹੱਲ ਕਰਨ ਦੀ ਦਿਸ਼ਾ 'ਚ ਨਹੀਂ ਜਾਣਾ। ਕਾਂਗਰਸ ਨੇ ਕਦੀ ਪੰਜਾਬ ਦੇ ਡੈਮ ਨਹੀਂ ਮੋੜਨੇ ਜੇ ਉਹਨਾਂ ਦੀ ਸਰਕਾਰ ਬਣ ਗਈ, ਨਾ ਬੀਜੇਪੀ ਨੇ ਪੰਜਾਬ ਦੇ ਡੈਮ ਪੰਜਾਬ ਨੂੰ ਦੇਣੇ ਨੇ ਜੇ ਉਹਨਾਂ ਦੀ ਸਰਕਾਰ ਬਣ ਗਈ। ਉਹ ਸਿਰਫ ਖੇਤਰੀ ਪਾਰਟੀ ਹੈ ਜਿਹੜੀ ਸੰਘਰਸ਼ ਕਰ ਸਕਦੀ ਹੈ ਤਾਂ ਕਿ ਜਿਹੜਾ ਕੁਝ ਰਹਿ ਗਿਆ ਉਹ ਸਾਡੇ ਕੋਲੋਂ ਨਾ ਜਾਵੇ। ਚੰਡੀਗੜ੍ਹ ਤਾਂ ਚਲਿਆ ਗਿਆ, ਪੰਜਾਬ ਘੱਟੋ ਘੱਟ ਪੰਜਾਬ ਬਣਿਆ ਰਵੇ। ਇਹ ਨਾ ਹੋਵੇ ਕਿ ਭਵਿੱਖ 'ਚ ਪੰਜਾਬ 'ਚ ਯੂਟੀਆਂ ਨਿਕਲਣ ਦਾ ਖਤਰਾ ਪਿਆ ਹੋਵੇ ਕਿ ਮਾਝਾ, ਮਾਲਵਾ, ਦੁਆਬਾ ਸਾਨੂੰ ਪਤਾ ਲੱਗੇ ਅੱਜ ਤੋਂ ਪੰਜਾਹ ਸਾਲ ਬਾਅਦ ਵੀ ਤਿੰਨ ਯੂਟੀ ਬਣ ਗਏ ਸਰਹੱਦ ਦੇ ਨਾਲ। ਪੰਜਾਬ ਕਿਉਂਕਿ ਪੰਜਾਬ ਹਮੇਸ਼ਾ ਟੁੱਟਿਆ, ਜਿਹੜਾ ਪੰਜਾਬ ਦਿੱਲੀ ਤੱਕ ਸੀ ਉਹ ਸ਼ੰਭੂ ਤੱਕ ਰਹਿ ਗਿਆ। ਸੋ ਮੇਰੇ ਕਹਿਣ ਦਾ ਮਤਲਬ ਹੈ, ਜਦੋਂ ਮਹਾ ਪੰਜਾਬ ਸੀ ਤੇ himachal, haryana ਤੇ ਕਿੱਡਾ ਵੱਡਾ ਪੰਜਾਬ ਦਾ ਏਰੀਆ ਸੀ। ਇਹ ਇਸੇ ਕਰਕੇ ਆ ਵੀ ਪੰਜਾਬ ਦੀ ਜਿਹੜੀ ਖੇਤਰੀ ਲੀਡਰਸ਼ਿਪ ਹੈ ਉਹ ਸਮਝੌਤੇ ਕਰਦੀ ਰਹੀ ਸਮੇਂ-ਸਮੇਂ ਦੀਆਂ ਸਰਕਾਰਾਂ ਨਾਲ ਆਪਣੇ ਹਿੱਤਾਂ ਲਈ ਕਿ ਸਾਨੂੰ ਮੁੱਖ ਮੰਤਰੀ ਬਣਾ ਦਿਓ, ਸਾਨੂੰ ਮੰਤਰੀ ਬਣਾ ਦਿਓ। ਪੰਜਾਬ ਦੇ ਡੈਮਾਂ ਲਈ, ਚੰਡੀਗੜ੍ਹ ਲਈ ਕੋਈ ਵੱਡੀ ਲੜਾਈ ਨਹੀਂ ਕਿਸੇ ਨੇ ਲੜੀ। ਜੇ ਲੜਾਈਆਂ ਲੜੀਆਂ ਵੀ ਨੇ, ਉਹ ਦਿਖਾਵਟੀ ਲੜਾਈਆਂ ਲੜੀਆਂ, ਜਿਵੇਂ ਅੱਜ ਕੱਲ ਦਿਖਾਵਟੀ ਫੁੱਲ ਨੇ, ਅਸਲੀ ਫੁੱਲਾਂ ਨਾਲੋਂ ਜ਼ਿਆਦਾ ਸੋਹਣੇ ਲੱਗਦੇ ਨੇ, ਬਸ ਖੁਸ਼ਬੂ ਨਹੀਂ ਹੁੰਦੀ। ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਦੀ ਖੁਸ਼ਬੂ ਖਤਮ ਹੋ ਗਈ, ਲੋਕ ਭਰੋਸਾ ਨਹੀਂ ਉਹਨਾਂ ਤੇ ਕਰ ਰਹੇ ਤੇ ਉਹਨਾਂ ਨੂੰ ਆਪਣੇ ਆਪ ਨੂੰ ਸਾਬਤ ਕਰਨਾ ਪਊਗਾ। ਫਿਰ ਭਾਵੇਂ ਸੁਖਬੀਰ ਬਾਦਲ ਹੈ, ਭਾਵੇਂ ਪੁਨਰ ਸੁਰਜੀਤ akali dal ਹੈ ਜਾਂ ਵਾਰਸ ਪੰਜਾਬ ਹੈ, ਪਰ ਅਗਰ ਇਕੱਠੇ ਹੋ ਜਾਣ, ਇੱਕ ਖੇਤਰੀ ਪਾਰਟੀ ਦੇ ਰੂਪ ਚ ਅੱਗੇ ਵਧ ਲੈਣ, ਫਿਰ panthak ਸਰਕਾਰ ਦੀ ਉਮੀਦ ਹੋ ਸਕਦੀ ਹੈ। ਨਹੀਂ ਤਾਂ ਸਤਾਈ ਤੋਂ ਪਹਿਲਾਂ panthak ਸਰਕਾਰ ਪੰਜਾਬ 'ਚ ਬਣ ਜੇ, ਇਹਦੀ ਉਮੀਦ ਦਿਨ ਪ੍ਰਤੀ ਦਿਨ ਘਟ ਰਹੀ ਹੈ। ਪੁਨਰ ਸੁਰਜੀਤ akali dal ਔਰ ਵਾਰਸ ਪੰਜਾਬ ਇਕੱਠੇ ਹੋ ਜਾਣ ਤੇ ਥੋੜੀ ਜਿਹੀ ਉਮੀਦ ਬਣਦੀ ਹੈ, ਪਰ ਉਹ ਜਦੋਂ ਇਕੱਠੇ ਹੋਣਗੇ ਉਹ ਉਦੋਂ ਦੀ ਗੱਲ ਹੈ, ਹਜੇ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ।
ਜੀ ਬਿਲਕੁਲ, ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ। ਦੋ ਹਜ਼ਾਰ ਛੱਬੀ ਦੇ ਵਿੱਚ ਸਿਆਸਤ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਅ ਦੇਖਣ ਨੂੰ ਮਿਲ ਰਹੇ ਨੇ। ਹਾਲੇ ਵੀਹ ਸੌ ਸਤਾਈ ਦੇ ਜਦ ਅਸੀਂ ਨੇੜੇ ਪਹੁੰਚ ਜਾਵਾਂਗੇ, ਸਿਆਸਤ ਹੋਰ ਵੀ ਜ਼ਿਆਦਾ ਵੱਡੇ ਬਦਲਾਅ ਉਹਦੇ ਵਿੱਚ ਸਾਨੂੰ ਵੇਖਣ ਨੂੰ ਮਿਲਣਗੇ ਹੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਵੱਖ-ਵੱਖ ਸਿਆਸੀ ਪ੍ਰਸਥਿਤੀਆਂ, ਅਲੱਗ-ਅਲੱਗ ਸਥਿਤੀਆਂ ਦੇ ਉੱਪਰ ਤੁਸੀਂ ਜੋ ਹੈ ਆਪਣਾ ਵਿਸ਼ਲੇਸ਼ਣ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਸਾਡੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਆਪਣੇ ਕਮੈਂਟਸ ਦੇ ਜ਼ਰੀਏ ਲਗਾਤਾਰ ਸਾਡੇ ਨਾਲ ਸਾਂਝੇ ਕਰ ਰਹੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣੀ ਵੀਡੀਓ ਬਣਾ ਕੇ ਸਾਨੂੰ ਭੇਜੋ ਜਾਂ ਪ੍ਰੈਸ ਨੋਟ ਭੇਜੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।